ਜ਼ਿੰਦਗੀ ਤੇਜ਼ ਰਫ਼ਤਾਰ ਜ਼ਿੰਦਗੀ ਦੇ ਵਿੱਚ ਬੜੀ ਭੱਜ ਦੌੜ ਰਹਿੰਦੀ ਹੈ ਔਰ ਭੱਜ ਦੌੜ ਦੇ ਨਾਲ ਟੈਨਸ਼ਨਾਂ, ਡਿਪਰੈਸ਼ਨ, ਬੜਾ ਕੁਛ ਆ, ਪਰ ਹੱਸਣਾ ਵੀ ਬਹੁਤ ਜ਼ਰੂਰੀ ਆ। ਤੇ ਹੱਸਣ ਖਿਡਾਉਣ ਲਈ ਤੁਹਾਨੂੰ ਇੱਕ ਬੜੀ ਸੋਹਣੇ ਜਿਹੇ ਸਬਜੈਕਟ ਦੀ ਇੱਕ ਮੂਵੀ ਆ ਰਹੀ ਹੈ ਸੱਤ ਨਵੰਬਰ ਨੂੰ, Happy Khush Ho Gia। ਕਿਹੜੀ ਗੱਲੋਂ ਖੁਸ਼ ਹੋ ਗਿਆ, ਇਹੋ ਜਿਹਾ ਨੂੰ ਕੀ ਥਿਆ ਗਿਆ, ਗੱਲਬਾਤ ਕਰਾਂਗੇ। ਦੀਦਾਰ ਗਿੱਲ ਜੀ ਸਾਡੇ ਨਾਲ ਨੇ, ਅ, ਮੱਟੂ ਭਾਜੀ ਔਰ ਸੀਨੀਅਰ ਆਰਟਿਸਟ ਮੈਡਮ ਭੰਗੂ ਜੀ। ਤੁਹਾਡੇ ਤੋਂ ਸ਼ੁਰੂ ਕਰਦਾ ਭਾਜੀ। ਅ, ਵੈਸੇ ਨਰੇਸ਼ ਕਥੂਰੀਆ ਜੀ ਜਿਹੜੇ ਮੇਨ ਲੀਡ ਤੇ ਕੰਮ ਕਰ ਰਹੇ, ਉਹ ਪਿੱਛੇ ਰਹਿ ਗਏ, ਮੈਨੂੰ ਲੱਗਦਾ ਜ਼ਿਆਦਾ ਖੁਸ਼ੀ ਹੋ ਗਈ ਉਹਨਾਂ ਨੂੰ, ਹੈਨਾ?
ਆ ਨਹੀਂ ਆ ਖੁਸ਼ੀ।
ਪਰ ਅ, ਤੁਹਾਡੇ ਤੋਂ ਜਾਣਨਾ ਚਾਹੁੰਦੇ ਹਾਂ, ਫਿਲਮ ਬੜੀ ਹਾਸੀ ਮਜ਼ਾਕ ਵਾਲੀ, ਇਸ ਟ੍ਰੇਲਰ ਦੇਖਿਆ, ਗੀਤ ਵੀ ਵੇਖਿਆ, ਇਹੋ ਜਿਹੀ ਕਿਹੜੀ ਗੱਲ ਦੀ ਖੁਸ਼ੀ ਆ?
ਫਿਲਮ ਹੀ ਬਹੁਤ ਖੁਸ਼ੀ ਦੇ ਦਾਇਰੇ 'ਚ ਰਹਿ ਕੇ ਬਣੀ ਆ। ਸੋ ਖੁਸ਼ੀ ਵੇਖੋ ਨਾ ਵੀ ਉਹ ਜਿਹੜਾ ਹੈਪੀ ਆ, ਉਹਨਾਂ ਦੀ ਵਾਈਫ ਜਾਂ ਗਰਲਫ੍ਰੈਂਡ ਦਾ ਕਿਰਦਾਰ ਮੈਡਮ ਭੰਗੂ ਕਰ ਰਹੇ ਆ। ਸੋ ਤਾਂ ਬਸ ਪੈਰੀਂ ਹੱਥੀ ਲਾ ਪੈਰੀਂ ਹੱਥ ਲਾ ਕੇ ਰੋਮਾਂਸ ਸ਼ੁਰੂ ਹੋ ਜਾਂਦਾ ਤੇ ਤਾਂ ਇਹ ਚੀਜ਼ ਦੀ ਖੁਸ਼ੀ। ਅਸੀਂ ਦਿਓਰ ਦਾ ਕਿਰਦਾਰ ਕਰ ਰਹੇ ਹਾਂ, ਅਸੀਂ ਵੀ ਪੈਰੀਂ ਹੱਥ ਲਾ ਕੇ ਦਿਓਰ ਬਣ ਜੰਨੇ ਆ। ਸੋ ਤਾਂ ਉਹਨੇ ਨਾ ਵੱਡੀ ਭਾਬੀ ਜਿਹੜੀ ਮਾਂ ਵਰਗੀ ਹੁੰਦੀ ਆ, ਇਹ ਇੱਥੇ ਸੱਚ ਹੋਣੀ ਜੀ ਸਾਡੀ ਫਿਲਮ ਦੇ।
ਲੋਕ ਹੱਸਣਗੇ, ਇੰਜੋਏ ਕਰਨਗੇ ਬਹੁਤ ਸਾਰੇ, ਕਿਉਂਕਿ ਜ਼ਿੰਦਗੀ ਦੇ ਵਿੱਚ ਕਿੰਨੀਆਂ ਸਾਰਾ ਦਿਨ ਬੰਦਾ ਘਿਰਿਆ ਘਿਰਿਆ ਰਹਿੰਦਾ ਟੈਨਸ਼ਨਾਂ ਨਾਲ, ਤੇ ਦੋ ਘੰਟੇ ਫੁੱਲ ਕਮੇਡੀ ਹੈ, ਸਾਰੇ ਇੰਜੋਏ ਕਰਨਗੇ, ਮੈਨੂੰ ਪੂਰੀ ਉਮੀਦ ਹੈ।
ਜੀ।
ਇਸੇ ਕਰਕੇ ਆਏ ਆ ਭਾਈ ਵੀ ਸੱਤ ਨਵੰਬਰ ਨੂੰ ਆਓ।
ਮੈਡਮ, ਅਹ ਤੁਹਾਨੂੰ ਬਹੁਤ ਸੀਰੀਅਸ ਰੋਲ ਦੇ ਵਿੱਚ ਦੇਖਿਆ ਹੈਗਾ, ਹੋਰ ਵੀ ਬਹੁਤ ਤਰ੍ਹਾਂ ਦੇ ਕਿਰਦਾਰ ਤੁਹਾਡੇ ਦੇਖੇ ਆ, ਪਰ ਪਹਿਲੀ ਵਾਰ ਇਸ ਉਮਰ ਵਿੱਚ ਗਰਲਫ੍ਰੈਂਡ ਦਾ ਜਾਂ ਇਸ ਤਰ੍ਹਾਂ ਦਾ ਕਿਰਦਾਰ ਪਹਿਲੀ ਵਾਰ ਦੇਖਣ ਨੂੰ ਮਿਲੂਗਾ। ਕਿਵੇਂ ਲੱਗਿਆ ਇਸ ਤਰ੍ਹਾਂ ਦੇ ਕਿਰਦਾਰ ਕਰਕੇ?
ਲੈ ਭਾਈ ਦੱਸ ਹੈ, ਸਾਡੇ ਗਰਲਫ੍ਰੈਂਡ ਬੁਆਏਫ੍ਰੈਂਡ ਨਹੀਂ ਹੋ ਸਕਦੇ?
ਉਮਰ ਬਾਬਾ ਜੀ ਨਹੀਂ ਨਹੀਂ, ਉਮ- ਉਮਰ ਹੈ ਹੀ ਕੱਖ ਨਹੀਂ, ਤੁਹਾਨੂੰ ਲੱਗ ਰਹੀ ਆ।
ਨਾਲੇ ਨਾਲੇ ਮੈਨੂੰ ਮੈਨੂੰ ਇਹ ਲੱਗਦਾ ਹੈ ਕਿ ਗਰਲ ਫਰੈਂਡ ਬੁਆਏਫ੍ਰੈਂਡ ਤੋਂ ਲੋਕ ਨੈਗੇਟਿਵਿਟੀ ਚ ਲੈ ਜਾਂਦੇ ਆ।
ਜੀ।
ਕੋਈ ਥੋੜਾ ਵਧੀਆ ਦੋਸਤ ਕਿਸੇ ਉਮਰ 'ਚ ਹੁੰਦਾ ਹੈ, ਪਰ ਇਹ ਕਹਾਣੀ ਇਸ ਤਰੀਕੇ ਦੀ ਨਹੀਂ। ਇਹ ਕਹਾਣੀ ਅਹ, ਉਦਾਸੀ ਦੇ ਵਿੱਚ ਉਹਨੂੰ ਜਦੋਂ ਖੁਸ਼ੀ ਮਿਲਦੀ ਹੈ ਤਾਂ ਉਹਨੂੰ ਇਹ ਲੱਗਦਾ ਕਿ ਮੈਂ ਆਪਦੇ ਉਸ ਜੀਵਨ 'ਚ ਆ ਗਈ।
ਹੂੰ
ਹੂੰ ਇਹ ਇਸ ਕਰੈਕਟ ਇਹ ਇਸ ਕਰੈਕਟਰ ਦੀ ਕਹਾਣੀ ਹੈ।
ਮਤਲਬ ਮੇਨ ਗੱਲ ਇਹ ਹੈ। ਹਾਂ, ਇੱਕ ਇਸ ਕਰੈਕਟਰ ਦੀ ਕਹਾਣੀ
ਬਾਕੀ ਹੈਪੀ ਕਿਉਂ ਖੁਸ਼ ਹੋ ਗਿਆ ਆ, ਉਹ ਤੁਹਾਨੂੰ ਫਿਲਮ ਵੇਖ ਕੇ ਪਤਾ ਲੱਗੂਗਾ।
ਵੀ ਉਹ ਖੁਸ਼ ਹੈ ਕਿ ਨਹੀਂ, ਮੈਂ ਖੁਸ਼ ਹਾਂ।
ਜੀ,
ਹਾਂ।
ਹਾਂ।
ਤਾਂ ਹੈਪੀ ਕਿਉਂ ਖੁਸ਼ ਹੋ ਗਿਆ, ਇਹੋ ਜਿਹਾ ਕੀ ਮਿਲ ਗਿਆ ਉਹਨੂੰ, ਸੱਤ ਨਵੰਬਰ ਨੂੰ ਤੁਹਾਨੂੰ ਵੀ ਪਤਾ ਲੱਗ ਜਾਣਾ। ਸੋ ਬਹੁਤ ਸ਼ੁਕਰੀਆ ਜੀ ਤੁਸੀਂ ਆਏ, thank you ਭਾਜੀ।
Thank you, thank you so much ਭਾਜੀ।